ਇਹ ਮਾਮਲਾ ਹੈ ਜਲੰਧਰ ਦੇ ਗੁਰੂਨਗਰ ਇਲਾਕੇ ਦਾ, ਜਿੱਥੇ Pitbul ਨਸਲ ਦੇ ਕੁੱਤੇ ਨੇ ਇੱਕ 8 ਸਾਲ ਦੇ ਮਾਸੂਮ ਬੱਚੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕੁੱਤੇ ਨੇ ਬੱਚੇ ਦੇ ਸਿਰ ਅਤੇ ਹੱਥਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਇਹ ਬੱਚਾ ਗਲੀ ਦੇ ਵਿੱਚ ਖੇਡ ਰਿਹਾ ਸੀ ਕਿ Pitbul ਨੇ ਉਸ ਦੇ ਉੱਪਰ ਅਚਾਨਕ ਹਮਲਾ ਕਰ ਦਿੱਤਾ। ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਕੁੱਤੇ ਨੇ ਹਮਲਾ ਕੀਤਾ ਤਾਂ ਕੁੱਤੇ ਦੇ ਮਾਲਕ ਇਹ ਸਭ ਕੁਝ ਆਪਣੇ ਅੱਖੀਂ ਦੇਖ ਰਹੇ ਸਨ ਅਤੇ ਉਹ ਬੱਚੇ ਨੂੰ ਬਚਾਉਣ ਦੀ ਬਜਾਏ ਹੱਸਦੇ ਹੋਏ ਨਜ਼ਰ ਆਏ।
ਭਾਜੀ, ਪਤਾ ਨਹੀਂ ਮਿਸਿਸ ਦਾ ਫੋਨ ਆਇਆ, ਠੀਕ ਹੈ ਜੀ, ਤੇ ਕਹਿੰਦਾ ਇਹ ਬੇਟੇ ਨੂੰ ਕਹਿੰਦਾ ਕੁੱਤੇ ਨੇ ਕਾਟ ਲਿਆ ਜੀ।
ਅੱਛਾ ਜੀ।
ਪਿੱਟੂ ਜੀ। Pitbul. Pitbul.
ਅਤੇ ਕੰਪਲੇਂਟ ਲਿਖਾਈ ਪੁਲਿਸ ਨੂੰ?
ਭਾਜੀ, ਹਾਂਜੀ, ਲਿਖਾ ਦੀ।
ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਕੁੱਤੇ ਦੇ ਮਾਲਕਾਂ ਨੇ ਜਾਣਬੁੱਝ ਕੇ ਇਹ ਸਭ ਕਰਵਾਇਆ ਹੈ, ਕਿਉਂਕਿ ਉਹਨਾਂ ਦੇ ਮੁਤਾਬਿਕ ਉਹ ਗੁੰਡਾ ਪ੍ਰਵਿਰਤੀ ਦੇ ਲੋਕ ਨੇ, ਜਿਨ੍ਹਾਂ ਤੋਂ ਮੁਹੱਲੇ ਦੇ ਸਭ ਲੋਕ ਪਰੇਸ਼ਾਨ ਨੇ।
ਅੱਜ ਗੱਲ ਇਹ ਹੋਈ ਕਿ ਅੱਜ ਇਹਨਾਂ ਨੇ, ਇਹਨਾਂ ਦੀ ਬੇਟੀ ਸੀ ਨਾ, ਕਿਹੜੇ ਕੱਢਣ ਦੇ ਮਾਰੇ ਜਾਣ ਕੇ ਉਹਦੇ ਪਿੱਛੇ ਕੁੱਤਾ ਛੱਡਤਾ। ਉਹ ਉਨੀ ਦੇਰ ਚ ਉਹ ਅੰਦਰ ਚਲੀ ਗਈ ਤੇ ਇੱਕ ਬੱਚਾ ਉਹਦੇ ਅੱਗੇ ਆ ਗਿਆ, ਉਹਦੇ ਬੱਚੇ ਨੂੰ ਪੈ ਗਿਆ। ਉਹਦੇ ਦਾ ਲੱਕ ਸੀ ਕਿ ਉਹ ਬਚ ਗਿਆ। ਔਰ ਸਾਹਮਣੇ ਖੜੇ ਹੱਸ ਰਹੇ ਹੈ ਮਾਂ ਪੁੱਤਰ ਕਿ ਅਸੀਂ ਮਤਲਬ ਇਹ ਸਭ ਕੁਝ ਹੋ ਰਿਹਾ।
ਅਤੇ ਉਹਨਾਂ ਨੇ ਹੈਲਪ ਕੋਈ ਨਹੀਂ ਕੀਤੀ ਹੋਸਪਿਟਲ ਪਹੁੰਚਾਉਣ?
ਉਹਨਾਂ ਨੇ ਹੈਲਪ ਕਰਨਾ ਤੇ ਦੂਰ ਦੀ ਗੱਲ ਆ, ਉਹ ਤੇ ਹੱਸ ਰਹੇ ਸੀ।
ਅਤੇ ਪੁਲਿਸ ਕੰਪਲੇਂਟ ਕਰਤੀ ਸੀ?
ਹਾਂਜੀ, ਪੁਲਿਸ ਕੰਪਲੇਨ ਕਰਤੀ ਹੈ ਜੀ।
ਅਤੇ ਕੀ ਕੰਮ ਕੀ ਕਰਦੇ ਜੀ ਨਾਲ ਗੁਆਂਢੀ ਜਿਹੜੇ?
ਸਾਨੂੰ ਤੇ ਇਹ ਵੀ ਨਹੀਂ ਪਤਾ ਕੀ ਕਰਦੇ, ਇੰਨਾ ਪਤਾ ਗਲੀਆਂ ਸ਼ਰਾਬਾਂ ਪੀ ਕੇ ਰੌਲਾ ਪਾਉਂਦੇ, ਗੱਡੀਆਂ ਲਾਉਂਦੇ, ਗੁੰਡਾਗਰਦੀ ਕਰਦੇ, ਹਰ ਬੰਦੇ ਨੂੰ ਦੁਖੀ ਕਰਦੇ।
ਅੱਛਾ ਜੀ।
ਬਹਰਹਾਲ ਹੁਣ ਇਹ ਪੂਰਾ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਪੂਰੇ ਮਾਮਲੇ ਉੱਤੇ ਕੀ ਕਾਰਵਾਈ ਅਮਲ ਦੇ ਵਿੱਚ ਲਿਆਉਂਦੀ ਹੈ। ਜਲੰਧਰ ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।